ਗੁਰੂ ਅੰਗਦ ਦੇਵ ਵੈਟਰਨਰੀ ਐਂਡ ਐਨੀਮਲ sciences university Ludhiana the ਵੈਟਰਨਰੀ student union ਦੇ ਵੱਲੋਂ ਲੰਮੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਸਮਾਨ ਭੱਤੇ ਦੀ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਚੱਲ ਰਿਹਾ ਹੈ। ਪਿਛਲੇ 33 ਦਿਨਾਂ ਤੋਂ ਲਗਾਤਾਰ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ। ਪਿਛਲੇ 3 ਦਿਨਾਂ ਤੋਂ ਤਾਂ ਚਾਰ ਵਿਦਿਆਰਥੀ ਭੁੱਖ ਹੜਤਾਲ ਤੇ ਬੈਠੇ ਨੇ। ਅੱਜ ਵਿਦਿਆਰਥੀਆਂ ਦੇ ਵੱਲੋਂ ਬੂਟ ਪਾਲਿਸ਼ ਕਰਕੇ, ਨਿੰਬੂ ਪਾਣੀ ਅਤੇ ਚਾਹ ਵੇਚ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਲੰਮੇ ਸਮੇਂ ਤੋਂ ਮੰਗ ਕਰਨ ਤੇ ਵੀ ਸਰਕਾਰ ਦੇ ਵੱਲੋਂ ਉਹਨਾਂ ਨੂੰ ਮੀਟਿੰਗ ਦੇ ਲਈ ਸਮਾਂ ਨਹੀਂ ਦਿੱਤਾ ਗਿਆ। ਇੰਨਾ ਹੀ ਨਹੀਂ, ਉਹਨਾਂ ਦੀ ਮੈਨੇਜਮੈਂਟ ਵੱਲੋਂ ਵੀ ਉਹਨਾਂ ਦੀ ਸਾਰ ਨਹੀਂ ਲਈ ਜਾ ਰਹੀ, ਜਿਸ ਦੇ ਚਲਦਿਆਂ ਮਜਬੂਰੀ ਵਸ ਉਹਨਾਂ ਨੂੰ ਇਸ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਕਰਨਾ ਪਿਆ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਸੁਣਵਾਈ ਨਾ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ ਤੇ ਭੁੱਖ ਹੜਤਾਲ ਤੋਂ ਬਾਅਦ ਉਹ ਮਰਨ ਵਰਤ ਤੇ ਬੈਠਣ ਦੇ ਲਈ ਮਜਬੂਰ ਹੋਣਗੇ। ਇਸ ਵੇਲੇ ਯੂਨੀਅਨ ਦੇ ਵਿਦਿਆਰਥੀਆਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਅਵਨੀਤ ਜੱਸਲ, ਵੈਟਰਨਰੀ ਸਟੂਡੈਂਟ ਯੂਨੀਅਨ ਤੋਂ। ਅੱਜ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੂੰਗੀ ਕਿ ਸਾਡੀ ਜਿਹੜੀ ਅਣਮਿੱਥੇ ਸਮੇਂ ਦੀ ਹੜਤਾਲ ਚੱਲਦੀ ਸੀ, ਉਹਨੂੰ ਅੱਜ 32 ਡੇਜ਼ ਹੋ ਗਏ ਹੈ। ਸਾਨੂੰ ਪ੍ਰਸ਼ਾਸਨ ਵੱਲੋਂ ਵੀ ਬਹੁਤ ਆਸ਼ਵਾਸਨ ਦਿੱਤੇ ਗਏ, ਪਰ ਸਾਡੀ ਗੱਲ ਕਿਸੇ ਨੇ ਪੂਰ ਨਹੀਂ ਚਾੜੀ। ਅੱਜ ਅਸੀਂ ਥੱਕ ਕੇ, ਅੱਕ ਕੇ 32ਵੇਂ ਦਿਨ ਆ ਕੇ ਰੈਲੀ ਕੀਤੀ ਹੈ ਤੇ ਅੱਜ ਅਸੀਂ ਸਟਾਲਾਂ ਵੀ ਲਾਈਆਂ ਨੇ ਜਿਹੜੀ ਪੰਜਾਬ ਸਰਕਾਰ ਨੇ ਸਾਨੂੰ ਦਿੱਤੀਆਂ ਨੇ। ਜਿੱਦਾਂ ਅਸੀਂ ਅੱਜ ਬੂਟ ਪਾਲਸ਼ਾਂ ਕਰਾਂਗੇ, ਅੱਜ ਅਸੀਂ ਨਿੰਬੂ ਪਾਣੀ ਦੀ ਸਟਾਲ ਲਾਈ ਹੈ, ਅਸੀਂ ਚਾਹ ਦੀ ਵੀ ਸਟਾਲ ਲਾਈ ਹੈ। ਅਸੀਂ ਇਹ ਸਮਝਦੇ ਹਾਂ ਕਿ ਜਿੰਨਾ ਸਾਨੂੰ ਭੱਤਾ ਦਿੱਤਾ ਜਾਂਦਾ ਹੈ, ਉਹ ਇਹ ਕੰਮਾਂ ਦੇ ਬਰਾਬਰ ਹੈ। ਅਸੀਂ ਡਾਕਟਰਸ ਹੋ ਕੇ, ਪ੍ਰੋਫੈਸ਼ਨਲਸ ਹੋ ਕੇ ਮਹਿਜ਼ ਇੰਨਾ ਹੀ ਕਮਾ ਪਾਵਾਂਗੇ। ਜਿੰਨੀ ਸਾਡੀ ਅੱਜ ਦੀ ਕਮਾਈ ਹੋਊਗੀ, ਉਹ ਸਾਡੇ ਇੰਟਰਨਸ਼ਿਪ ਸਟਾਈਪੈਂਡ ਨਾਲੋਂ ਵੱਧ ਹੋਊਗੀ। ਅਸੀਂ ਇੱਥੇ ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ। ਸਾਡੇ ਨਾਲ ਦੇ ਜਿਹੜੇ ਸਟੂਡੈਂਟਸ ਨੇ, ਉਹ ਭੁੱਖ ਹੜਤਾਲ ਤੇ ਹੀ ਬੈਠੇ ਨੇ। ਨਿਰਜਲ ਭੁੱਖ ਹੜਤਾਲ ਵੀ ਚੱਲਦੀ ਪਈ ਹੈ। ਅੱਜ ਉਹਦਾ ਤੀਜਾ ਦਿਨ ਹੋ ਗਿਆ, ਪਰ ਨਾ ਹੀ ਪ੍ਰਸ਼ਾਸਨ ਸਾਡੀ ਗੱਲ ਸੁਣ ਰਿਹਾ ਹੈ, ਨਾ ਹੀ ਪੰਜਾਬ ਸਰਕਾਰ ਵੱਲੋਂ ਸਾਡੀ ਕੋਈ ਬਾਂਹ ਫੜੀ ਗਈ।
ਤੇ ਹੁਣ ਅੱਗੇ ਐਕਸ਼ਨ ਕੀ ਹੈ ਤੁਹਾਡਾ ਜੀ?
ਹੁਣ ਇਹੀ ਜਾਰੀ ਰਹੂਗਾ ਸਰ। ਹੁਣ ਅਸੀਂ ਸਾਰੇ ਹੱਥ ਪੱਲੇ ਮਾਰ ਕੇ ਦੇਖ ਲਏ। ਭੁੱਖ ਹੜਤਾਲ ਵੀ ਚੱਲਦੀ ਰਹੂਗੀ, ਆਹ ਕੰਮ ਵੀ ਚੱਲਦੇ ਰਹਿਣਗੇ।
ਕਿੰਨੇ ਸਟੂਡੈਂਟ ਨੇ ਤੁਹਾਡੇ ਜਿਹੜੇ?
ਸਾਡੇ ਨਾਲ ਯੂਨੀਅਨ ਦੇ ਸਾਰੇ ਬੱਚੇ ਨੇ, 500 ਬੱਚਾ ਹੈ ਸਾਡੇ ਨਾਲ।
ਅੱਜ ਬੂਟ ਪਾਲਸ਼ਾਂ ਵੀ ਖਾਸ ਕਰ ਕੀਤੀਆਂ ਜਾ ਰਹੀਆਂ, ਇਹ ਕੀ ਰੀਜ਼ਨ?
ਹੁਣ ਅਸੀਂ ਇਹ ਸਮਝ ਰਹੇ ਹਾਂ ਕਿ ਸਾਨੂੰ ਸਰਕਾਰ ਉਹਨਾਂ ਦੇ ਬਰਾਬਰ ਸਮਝ ਰਹੀ ਹੈ। ਅਸੀਂ ਬੂਟ ਪਾਲਸ਼ਾਂ ਵੀ ਕਰਨੀਆਂ ਨੇ, ਅਸੀਂ ਅੱਜ ਨਿੰਬੂ ਪਾਣੀ ਵੀ ਵੇਚਣਾ, ਚਾਹ ਵੀ ਵੇਚਾਂਗੇ।